3 ਦਿਨ ਹੋ ਗਏ ਸਾਨੂੰ ਨੱਠੇ ਭੱਜੇ ਫਿਰਦਿਆਂ ਨੂੰ, ਕੋਈ ਸਾਨੂੰ ਕੁਛ ਨਹੀਂ ਪਤਾ।
ਜੀ।
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ 3 ਦਿਨਾਂ ਤੋਂ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹਾਲੇ, ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀਗੇ ਨੇ ਉਹ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉੱਥੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਹੈ, ਮੈਂ ਉਦੋਂ ਫੋਨ ਕੀਤਾ ਹੈ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਆ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ ਉਹਨਾਂ ਦੀ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ, ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰ ਪਹੁੰਚੇ ਨਹੀਂ। ਮੰਮੀ ਹੁਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੋਂ ਹੀ ਕਿਤੇ ਕੋਈ ਇਹਨਾਂ ਨੂੰ ਲੈ ਗਿਆ ਵਿੱਚੇ ਉੱਦਾਂ ਹੀ ਸ਼ੂ ਪਿਆ ਆ। ਗੱਡੀ ਦੇ ਵਿੱਚ ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਕੋਈ ਇਹਦੇ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ ਆ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਗਾ, ਹਾਈ ਫਾਈ ਕੁਛ ਵੀ ਨਹੀਂ ਆ।
ਮੰਗ ਕੀ ਕਰਨਾ ਚਾਹੁੰਦੇ ਹੋ?
ਕਿ ਜਲਦੀ ਤੋਂ ਜਲਦੀ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿੱਥੇ ਵੀ ਆ, ਜਿੱਥੇ ਵੀ ਉਹਨਾਂ ਦੀ ਲਾਸਟ ਲੋਕੇਸ਼ਨ ਆ, ਕੁਛ ਵੀ ਆ, ਸਾਡੇ ਬੰਦੇ ਨੂੰ ਲੱਭਿਆ ਜਾਵੇ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਪੁਲਿਸ ਨੂੰ ਦੱਸ ਦਿੱਤਾ ਗਿਆ ਸੀਗਾ, ਉਸੇ ਦਿਨ ਹੀ ਦੱਸ ਦਿੱਤਾ ਸੀਗਾ। 11:30 ਵਜੇ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ। ਉਸ ਤੋਂ ਬਾਅਦ ਵਿੱਚ 12, 1 ਵਜੇ ਰਿਪੋਰਟ ਲਿਖਾਇਆ ਹੀ ਸੀ। ਉਸ ਤੋਂ ਬਾਅਦ 'ਚ ਅਸੀਂ ਫੇਰ ਦੁਬਾਰਾ ਗਏ ਸੀਗੇ ਥਾਣੇ, ਪਰ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂ ਗਾ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਫਿਰ SHO ਸਾਹਿਬ ਨਾਲ ਆਏ ਸਾਡੇ ਬਾਅਦ ਵਿੱਚ, ਰਿਕੁਐਸਟ ਕਰਨ ਤੋਂ ਬਾਅਦ 'ਚ, ਫਿਰ ਉਹ ਗੱਡੀ ਦੀ ਮੁਲਾਜ਼ਾ ਉੱਥੇ ਕਰਕੇ ਗਏ, ਦੇਖ ਕੇ ਗਏ ਆ।
ਆ ਬੇਟਾ ਉਹਨਾਂ ਦਾ ਹੀ?
ਹਾਂਜੀ।
ਕਿੰਨੀ ਉਮਰ ਇਹਦੀ?
7 ਸਾਲ।
ਨਾਲੇ ਉਹ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਹਾਂਜੀ, ਸੁਖਵਿੰਦਰ ਮੇਰਾ ਨਾਂ ਆ। ਖੇੜਿਆਂ 'ਚ ਅਸੀਂ, ਖੈੜਾ ਬੇਟ 'ਚ ਅਸੀਂ ਰਹਿਣ ਵਾਲੇ ਹਾਂ।
ਕੀ ਘਟਨਾ ਕੀ ਹੋਈ ਹੈ?
ਸਾਨੂੰ ਕੋਈ ਵਾਰਦਾਤ ਦਾ ਨਹੀਂ ਪਤਾ, ਵਾਹਿਗੁਰੂ ਨੂੰ ਪਤਾ।
ਜਿੱਦਾਂ ਗਏ ਉਧਰ ਬੋਲਦੇ ਨਾ ਜਿੱਦਾਂ ਮੁੰਡਾ ਗਿਆ।
ਤੁਹਾਡੇ ਬੇਟੇ ਦਾ ਕੀ ਨਾਮ ਸੀ?
ਜਸਵੰਤ ਸਿੰਘ।
ਕਿੱਦਣ ਉਹ ਜਿਹੜੇ ਗਾਇਬ ਹੋਏ ਆ?
ਹਾਂਜੀ ਹਾਂਜੀ।
ਜਸਵੰਤ।
ਕਿੱਦਣ ਗਾਇਬ ਹੋਏ ਉਹ?
ਉਹ 12 ਤਰੀਕ ਨੂੰ।
12 12।
12 ਨੂੰ ਗਾਇਬ ਹੋਏ ਆ ਇੱਥੋਂ ਛੱਡਣ ਗਏ।
ਕਿੱਥੇ ਘਰੇ ਕੀ ਕੰਮ ਗਏ ਸੀ?
ਘਰੋਂ ਅੱਧੇ ਛੱਡਣ ਗਏ ਸੀ ਕੋਰਸ।
ਘਰ ਵਾਲੀ ਛੱਡਣ ਗਏ ਸ਼ਹਿਰ।
ਇੱਕ ਜਣਾ ਬੋਲੋ, ਇਦਾਂ ਨਾ ਕਰੋ ਮਿਕਸ।
ਤੂੰ ਦੱਸ ਤੇ।
ਸ਼ਹਿਰ ਛੱਡਣ ਗਏ ਸੀਗੇ।
ਰੁਕ ਜਾਓ।
ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਨਾ ਭਾਈ ਦਲਵੀਰ ਸਿੰਘ ਸਾਡਾ।
ਜੀ।
ਪਿੰਡ ਖੈੜਾ ਬੇਟ।
ਜੀ।
ਤੇ ਖੈੜਾ ਬੇਟ ਦੇ ਰਹਿਣ ਵਾਲੇ ਸੀ ਤੇ ਅਸੀਂ ਬੱਚਾ ਗਿਆ ਘਰ ਦਵਾਈ ਛੱਡਣ ਸਕੂਲੇ ਉੱਥੇ ਸ਼ਹਿਰ ਕਪੂਰਥਲਾ।
ਆਇਲਟ ਸੈਂਟਰ?
ਹਾਂ।
ਅੱਛਾ ਜੀ।
ਤੇ ਆਇਆ ਆ ਉਹ 10:30 ਵਜੇ।
ਜੀ।
ਇੱਥੇ ਸੁੱਖ ਭਗਵਾਨ ਕੇ ਗੱਡੀ ਚੋਂ ਕੱਢ ਕੇ ਤੇ ਲੈ ਗਏ।
ਪਤਾ ਨਹੀਂ ਕੌਣ।
ਪਤਾ ਨਹੀਂ ਕੌਣ, ਨਹੀਂ ਨਹੀਂ, ਘਰੇ ਵਾਪਸ ਨਹੀਂ ਨਾ ਆਇਆ।
ਘਰੇ ਆ ਗਿਆ ਸੀ ਵਾਪਸ ਇੱਕ ਵਾਰ? ਕਿੱਦਣ ਦੀ ਘਟਨਾ ਹੈ?
ਇਹ 12 ਤਰੀਕ ਨੂੰ।
ਪਤਾ ਲੱਗਾ ਕਿ ਕੌਣ ਵਿਅਕਤੀ ਸੀ ਜਿਹਨੂੰ?
ਨਾ, ਕੋਈ ਨਹੀਂ ਸਾਨੂੰ ਪਤਾ ਲੱਗਾ।
ਕੋਈ ਫੋਨ ਆਇਆ ਹੋਵੇ ਜਾਂ ਕੋਈ ਮੈਸੇਜ ਆਇਆ ਹੋਵੇ ਲੜਕੇ ਦਾ?
ਕੁਛ ਨਹੀਂ, ਕੁਛ ਨਹੀਂ ਆਇਆ ਨਾ।
ਕੋਈ?
ਕੋਈ ਬੱਚੇ ਦਾ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਾ ਕਰਦੇ ਕੋਈ ਕਰਾਊਗਾ ਤਾਂ ਹੀ ਆ, ਕਰੂਗਾ ਤਾਂ ਹੀ ਕਰੂ।
ਫੋਨ ਬੰਦ ਆ।
ਨਹੀਂ, ਜਿਹੜਾ ਉਹਨਾਂ ਦਾ ਫੋਨ ਸੰਪਰਕ ਕਰਨ ਵਾਸਤੇ ਉਹ।
ਫੋਨ ਤਾਂ ਮਿਲਦਾ ਹੀ ਨਹੀਂ ਕਿੱਥੇ ਕਿੱਥੇ ਨਹੀਂ।
ਜਦੋਂ ਗੱਡੀ ਤੁਸੀਂ ਦੇਖੀ, ਕਿ ਹਾਲਾਤ 'ਚ ਸੀ ਗੱਡੀ ਉੱਥੇ?
ਗੱਡੀ ਬਿਲਕੁਲ ਖੜੀ ਸੀ, ਚਾਬੀ ਵਿੱਚ ਹੀ, ਬੂਟ ਇੱਕ ਵਿੱਚ ਸੀਗਾ।
ਅੱਛਾ ਜੀ।
ਤੇ ਉਹਦਾ ਮਤਲਬ ਕੋਈ ਵੀ ਸਾਨੂੰ ਨਹੀਂ ਸਬੂਤ ਮਿਲਿਆ ਕੋਈ। ਤਾਕੀਆਂ ਖੁੱਲ੍ਹੀਆਂ।
ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ, ਸਾਡੀ 12 ਤਰੀਕ ਦੇ ਆਏ ਉੱਧਰ 12 ਵਜੇ।
ਕੋਈ ਪੁਲਿਸ ਵੱਲੋਂ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੋਵੇ?
ਕੋਈ ਨਹੀਂ ਜਾਣਕਾਰੀ ਸਾਨੂੰ ਅਜੇ ਤੱਕ ਮਿਲੀ।
ਕੋਈ ਸ਼ੱਕ ਹੈਗੀ ਕਿਸੇ 'ਤੇ ਤੁਹਾਨੂੰ?
ਸਾਨੂੰ ਕਿਸੇ ਤੇ ਸ਼ੱਕ ਨਹੀਂ।
ਕੋਈ ਪੁਰਾਣੀ ਰੰਜਿਸ਼ਬਾਜੀ ਹੋਵੇ ਪਿੰਡ 'ਚ ਕਿਸੇ ਨੂੰ?
ਨਹੀਂ ਨਹੀਂ, ਸਾਡੀ ਕੋਈ ਨਹੀਂ ਕੀਤੀ।
ਮੰਗ ਕਰਨ
ਅਖੀਰ ਵਿੱਚ ਕੀ ਗੱਲਬਾਤ ਕੀ ਹੋਈ ਤੁਹਾਡੀ ਉਹਦੇ ਨਾਲ? ਜਿਹੜੀ ਅਖੀਰੀ ਗੱਲਬਾਤ ਹੋਈ ਸੀ, ਉਹ ਕਿਹਦੇ ਨਾਲ ਹੋਈ ਉਹਨਾਂ ਦੀ?
ਠੀਕ ਹੀ, ਸਾਡੇ ਨਾਲ ਕੋਈ ਵੀ ਨਹੀਂ ਹੋ ਚਲੇ ਗਿਆ 9:30, ਮੁੜ ਕੇ ਸਾਡੀ ਗੱਲਬਾਤ ਹੀ ਨਹੀਂ ਹੋਈ ਉਸ ਨਾਲ।
ਜੀ।
ਪ੍ਰਸ਼ਾਸਨ ਨੂੰ ਕੁਛ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਮਿਹਰਬਾਨੀ ਕਰਨ ਤੇ ਸਾਨੂੰ ਪਤਾ ਲੱਗੇ ਉਹਦਾ ਤੇ ਸਹੀ ਆ।
ਸਾਡਾ ਪੁੱਤ ਸਾਡਾ ਘਰ ਆ ਜਾਵੇ।
ਘਰ ਆ ਜੇ, ਚਲੋ ਜਿੱਦਾਂ ਵੀ ਹੈ, ਅਸੀਂ ਤਾਂ ਇਹੋ ਗੱਲ ਕਹਿੰਦੇ ਹਾਂ।
ਪਤਾ ਲੱਗੇ ਕਿੱਥੇ ਹੈਗਾ ਕਿੱਥੇ ਨਹੀਂ ਜੀ।
ਕਿੱਥੇ ਆ ਕਿੱਥੇ ਨਹੀਂ, ਉਹ ਪਤਾ ਕੋ ਸਾਨੂੰ ਲੱਗੇ ਤਾਂ ਹੀ ਦੱਸ ਸਕਦੇ ਹਾਂ ਕੋਈ ਗੱਲਬਾਤ ਨਹੀਂ ਤਾਂ ਕੋਈ ਦੱਸ ਨਹੀਂ ਸਕਦਾ।